ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਮਾਘ ਦੇ ਮਹੀਨੇ ਦੇ ਵਿੱਚ, ਭਾਵ ਫਰਵਰੀ ਦੇ ਦਿਨਾਂ ਦੇ ਵਿੱਚ ਇਹ ਦੋ ਸ਼ਬਦ ਬੋਲਦੇ ਹੋ ਤਾਂ ਦੇਖਣਾ ਤੁਹਾਡੇ ਰਾਹ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ, ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋਵੇਗੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਡੇ ਘਰ ਪਰਿਵਾਰ ਨੂੰ ਕਦੇ ਵੀ ਕਿਸੇ ਤੰਗੀ ਦਾ ਸਾਹਮਣਾ ਕਰਨਾ ਨਾ ਪਵੇ ਤੇ ਤੁਸੀਂ ਗੁਰੂ ਵਾਲੇ ਬਣ ਜਾਓ, ਗੁਰੂ ਘਰ ਦੇ ਨਾਲ ਜੁੜ ਜਾਓ ਤੇ ਤੁਹਾਡੇ ਬੱਚੇ ਸਿੱਖੀ ਦੇ ਰਸਤੇ ਤੇ ਚੱਲ ਪੈਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਦੋ ਸ਼ਬਦ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜੋ ਸ਼ਬਦ ਜਿਸ ਦਿਨ ਤੋਂ ਵੀ ਸਾਡੀ ਰਸਨਾ ਦੇ ਉੱਤੇ ਆ ਗਏ, ਅਸੀਂ ਬੋਲਣੇ ਸ਼ੁਰੂ ਕਰ ਦਿੱਤੇ, ਤਾਂ ਪਰਮਾਤਮਾ ਜੀ ਦੀ ਬੇਅੰਤ ਕਿਰਪਾ ਹੋ ਜਾਵੇਗੀ। ਸਾਡੇ ਘਰ ਦੀ ਤੰਦਰੁਸਤੀ, ਤਰੱਕੀ, ਬਰਕਤ ਦਿਨੋਂ ਦਿਨ ਵੱਧਦੀ ਜਾਵੇਗੀ। ਇਹ ਤੁਸੀਂ ਅੱਜ ਦੀ ਤਰੀਕ ਤੋਂ ਲਿਖ ਕੇ ਰੱਖ ਲਓ। ਸੰਗਤ ਜੀ, ਇਹ ਦੋ ਸ਼ਬਦ ਬੋਲਣੇ ਸ਼ੁਰੂ ਕਰ ਦਿਓ, ਨਤੀਜੇ ਤੁਹਾਨੂੰ ਆਪੇ ਹੀ ਦਿਸਣੇ ਸ਼ੁਰੂ ਹੋ ਜਾਣਗੇ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਸਭ ਕੁਝ ਵਿਗੜਿਆ ਪਿਆ ਹੈ, ਕੁਝ ਵੀ ਠੀਕ ਨਹੀਂ ਚੱਲ ਰਿਹਾ, ਤਾਂ ਇਹ ਦੋ ਸ਼ਬਦ ਬੋਲਣੇ ਸ਼ੁਰੂ ਕਰ ਦਿਓ। ਜੋ ਵੀ ਕੰਮ ਵਿਗੜੇ ਹੋਏ ਹਨ, ਸਭ ਸਹੀ ਹੋ ਜਾਣਗੇ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਵੀ ਚੱਲ ਰਿਹਾ ਹੈ, ਤਾਂ ਵੀ ਤੁਸੀਂ ਇਸ ਸ਼ਬਦ ਦੇ ਜਾਪ ਨੂੰ ਕਰ ਸਕਦੇ ਹੋ। ਤੁਹਾਡੀ ਜ਼ਿੰਦਗੀ ਵਿੱਚ ਜੇ ਕਦੇ ਤੁਹਾਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਸੇ ਵੀ ਕੰਮ ਦੇ ਵਿੱਚ ਰੁਕਾਵਟ ਨਹੀਂ ਆਵੇਗੀ। ਤੁਹਾਡੇ ਘਰ ਦੀ ਤੰਦਰੁਸਤੀ, ਤਰੱਕੀ ਹੋਰ ਵੱਧਦੀ ਜਾਵੇਗੀ। ਇਹ ਦੋ ਸ਼ਬਦ ਸੰਗਤ ਜੀ ਕਿਹੜੇ ਹਨ ਤੇ ਕਿਸ ਤਰ੍ਹਾਂ ਅਸੀਂ ਬੋਲਣੇ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਵਾਲੇ ਹਾਂ। ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਪਰਮਾਤਮਾ ਜੀ ਹਮ ਤੇ ਸੰਗਤ ਜੀ, ਮੈਂ ਪਰਮਾਤਮਾ ਤੇ ਭਰੋਸਾ ਰੱਖ ਕੇ ਤੁਹਾਨੂੰ ਇਹ ਗੱਲ ਦੱਸ ਰਹੀ ਹਾਂ, ਆਪਣੀ ਜ਼ਿੰਦਗੀ ਦੇ ਤਜਰਬੇ ਤੁਹਾਨੂੰ ਦੱਸ ਰਹੀ ਹਾਂ। ਇਹ ਦੋ ਸ਼ਬਦ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਣਗੇ, ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ ਲੈ ਕੇ ਆਉਣਗੇ। ਤੇ ਅੱਜ ਤੋਂ ਹੀ ਇਹ ਸ਼ਬਦ ਬੋਲਣੇ ਸ਼ੁਰੂ ਕਰ ਦਿਓ। ਸਭ ਤੋਂ ਪਹਿਲਾਂ ਗੱਲ ਕਰੀਏ ਕਿ ਪਹਿਲੇ ਸ਼ਬਦ ਦੇ ਬਾਰੇ, ਤਾਂ ਸਾਧ ਸੰਗਤ ਜੀ, ਤੁਸੀਂ ਅਕਸਰ ਹੀ ਕਈ ਲੋਕਾਂ ਨੂੰ ਦੇਖਿਆ ਹੋਵੇਗਾ, ਉਹ ਜਿੱਥੇ ਬੈਠਣਗੇ ਉੱਥੇ ਹੀ ਆਪਣਾ ਦੁੱਖੜਾ ਰੋਣ ਲੱਗ ਜਾਂਦੇ ਹਨ। ਭਾਵ ਕਿ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਪਰੇਸ਼ਾਨੀਆਂ ਹਨ, ਚਿੰਤਾਵਾਂ ਹਨ, ਦੁੱਖ ਹਨ, ਉਹਨਾਂ ਦੇ ਬਾਰੇ ਗੱਲ ਕਰਨੀ ਸ਼ੁਰੂ ਕਰ ਦਿੰਦੇ ਹਨ। ਭਾਵ ਕਿ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਪਰੇਸ਼ਾਨੀਆਂ, ਚਿੰਤਾਵਾਂ ਹਨ, ਉਹਨਾਂ ਨੂੰ ਹੀ ਸੋਚਦੇ ਤੇ ਕਰਦੇ ਰਹਿੰਦੇ ਹਨ। ਮੰਨਦੇ ਹਾਂ ਕਿ ਜੇਕਰ ਮਨ ਦੇ ਉੱਤੇ ਕੋਈ ਬੋਝ ਹੈ, ਕਿਸੇ ਨਾ ਕਿਸੇ ਨਾਲ ਸਾਂਝਾ ਕਰ ਲੈਣਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਦਿਲ ਦਾ ਦੁੱਖ ਕਿਸੇ ਨੂੰ ਦੱਸਦੇ ਹਾਂ ਤਾਂ ਸਾਡਾ ਮਨ ਹਲਕਾ ਹੋ ਜਾਂਦਾ ਹੈ। ਪਰ ਇਹਨੂੰ ਕਦੇ ਵੀ ਆਪਣੀ ਆਦਤ ਬਣਾਉਣਾ, ਸੁਭਾਅ ਬਣਾਉਣਾ ਨਹੀਂ ਚਾਹੀਦਾ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਵੀ ਇਹ ਸ਼ਬਦ, ਕਿਸੇ ਨੂੰ ਵੀ ਇਹ ਗੱਲ ਵਾਰ-ਵਾਰ ਕਰਦੇ ਹਾਂ ਤਾਂ ਉਹ ਸ਼ਬਦ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਹਨ, ਉਹ ਸੱਚ ਹੋਣੇ ਸ਼ੁਰੂ ਹੋ ਜਾਂਦੇ ਹਨ। ਤਾਂ ਜੇਕਰ ਅਸੀਂ ਜਿੱਥੇ ਵੀ ਬੈਠੇ ਉੱਥੇ ਹੀ ਆਪਣੇ ਦੁੱਖ ਦੀ ਗੱਲ ਕਰਾਂਗੇ, ਚਿੰਤਾਵਾਂ ਦੀ ਗੱਲ ਕਰਾਂਗੇ, ਇਹ ਦੁੱਖ, ਰੋਗ, ਚਿੰਤਾਵਾਂ ਘਟਣ ਦੀ ਜਗ੍ਹਾ ਹੋਰ ਵੱਧ ਜਾਣਗੀਆਂ। ਇਸ ਕਰਕੇ ਹਰ ਥਾਂ 'ਤੇ ਕਿਸੇ ਦੇ ਨਾਲ ਆਪਣਾ ਦੁੱਖ ਸਾਂਝਾ ਨਹੀਂ ਕਰਨਾ ਚਾਹੀਦਾ। ਹਰ ਘਰ ਦੇ ਵਿੱਚ ਕਿਸੇ ਨਾ ਕਿਸੇ, ਸਾਧ ਸੰਗਤ ਜੀ, ਘਰ ਦੇ ਵਿੱਚ ਕਿਸੇ ਇੱਕ ਜੀਅ ਨੂੰ ਤੁਸੀਂ ਦੱਸ ਸਕਦੇ ਹੋ। ਘਰ ਦੇ ਵਿੱਚ ਤੁਸੀਂ ਇੱਕ ਜੀਅ ਨੂੰ ਜੇਕਰ ਦੱਸ ਦਿੱਤਾ ਤਾਂ ਬਹੁਤ ਵਧੀਆ ਗੱਲ ਹੈ। ਜਿਹਦੇ 'ਤੇ ਤੁਹਾਨੂੰ ਪੂਰਾ ਵਿਸ਼ਵਾਸ ਹੈ, ਉਹਦੇ ਨਾਲ ਤੁਸੀਂ ਆਪਣੀ ਗੱਲ ਸਾਂਝੀ ਕਰ ਸਕਦੇ ਹੋ, ਆਪਣਾ ਦੁੱਖ ਉਸ ਨੂੰ ਦੱਸ ਸਕਦੇ ਹੋ। ਪਹਿਲੀ ਗੱਲ ਤਾਂ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਆਪਣੇ ਮਨ ਦੇ ਵਿੱਚ ਜੋ ਵੀ ਬੋਝ, ਚਿੰਤਾਵਾਂ, ਪਰੇਸ਼ਾਨੀਆਂ ਹਨ, ਉਹ ਆਪਣੇ ਗੁਰੂ ਸਾਹਿਬ ਦੇ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ ਹਨ। ਕਿਉਂਕਿ ਆਪਾਂ ਲੋਕਾਂ ਨੂੰ ਜਦੋਂ ਦੁੱਖ ਦੱਸਦੇ ਹਾਂ, ਕਿਸੇ ਵੇਲੇ ਇਹ ਸਾਡੇ ਦੁੱਖਾਂ ਨੂੰ ਸੁਣ ਕੇ ਮਜ਼ਾਕ ਬਣਾ ਸਕਦੇ ਹਨ, ਸਾਡੇ ਇਸ ਦੁੱਖ ਦੀ ਮੁਸ਼ਕਲ ਦੀ ਘੜੀ ਨੂੰ ਮਿਹਣਾ ਬਣਾ ਸਕਦੇ ਹਨ। ਪਰ ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕਰਦੇ ਹਾਂ, ਦਿਲ ਦਾ ਦੁੱਖ ਸਾਂਝਾ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਿਰਫ ਸੁਣਦੇ ਹੀ ਨਹੀਂ, ਉਹਨਾਂ ਦਾ ਹੱਲ ਵੀ ਕਰ ਦਿੰਦੇ ਹਨ। ਭਾਵੇਂ ਕਿ ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਹਨ, ਪਰ ਜਦੋਂ ਆਪਾਂ ਆਪਣੇ ਮੁਖ ਤੋਂ ਉਹਨਾਂ ਦੇ ਨਾਲ ਦਿਲ ਦੀ ਗੱਲ ਸਾਂਝੀ ਕਰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਫਿਰ ਬਹੁਤ ਹੀ ਛੇਤੀ ਕਿਰਪਾ ਕਰ ਦਿੰਦੇ ਹਨ। ਇਸ ਲਈ ਪਹਿਲੀ ਗੱਲ ਤਾਂ ਇਹ ਸਮਝਣੀ ਹੋਵੇਗੀ ਕਿ ਜਿੱਥੇ ਬੈਠੇ ਹੋ ਆਪਣੇ ਦੁੱਖ, ਰੋਗ, ਚਿੰਤਾ ਦੀ ਗੱਲ ਨਹੀਂ ਕਰਨੀ, ਹਮੇਸ਼ਾ ਹੀ ਚੜ੍ਹਦੀ ਕਲਾ ਦੀ ਗੱਲ ਕਰਨੀ ਹੈ ਤੇ ਚੜ੍ਹਦੀ ਕਲਾ ਹੀ ਆਪਣੀ ਰਸਨਾ 'ਤੇ ਰੱਖਣੀ ਹੈ। ਜੇਕਰ ਤੁਹਾਡਾ ਕੋਈ ਵੀ ਹਾਲ ਚਾਲ ਪੁੱਛਦਾ ਹੈ, ਹਮੇਸ਼ਾ ਕਹੋ ਚੜ੍ਹਦੀ ਕਲਾ ਦੇ ਵਿੱਚ ਹਾਂ। ਜੇ ਕਿਸੇ ਨੇ ਕੋਈ ਕੰਮ ਧੰਦੇ, ਕਾਰੋਬਾਰ ਦੇ ਵਿੱਚ ਪੁੱਛਿਆ, ਹਾਂਜੀ ਤੁਹਾਡਾ ਕੰਮ ਧੰਦਾ ਕਾਰੋਬਾਰ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ, ਤਾਂ ਉਸ ਵੇਲੇ ਵੀ ਕਹੋ ਕਿ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੈ। ਕਿਸੇ ਵੀ ਚੀਜ਼ ਦੇ ਵਿੱਚ ਜਦੋਂ ਸਾਨੂੰ ਕੋਈ ਵੀ ਪੁੱਛਦਾ ਹੈ, ਅੱਗੋਂ ਸਾਡਾ ਜਵਾਬ ਚੜ੍ਹਦੀ ਕਲਾ ਵਾਲਾ ਹੋਣਾ ਚਾਹੀਦਾ ਹੈ, ਜਾਂ ਫਿਰ ਇਹ ਹੋਵੇਗਾ ਕਿ ਵਾਹਿਗੁਰੂ ਜੀ ਦੀ ਬੜੀ ਜ਼ਿਆਦਾ ਕਿਰਪਾ ਹੈ।
ਜੇ ਵਾਹਿਗੁਰੂ ਜੀ ਦੀ ਕਿਰਪਾ ਨਾ ਵੀ ਹੋਈ ਤਾਂ ਹੋਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਜੋ ਸ਼ਬਦ ਅਸੀਂ ਵਾਰ-ਵਾਰ ਦੁਹਰਾਉਂਦੇ ਹਾਂ ਉਹੀ ਇੱਕ ਨਾ ਇੱਕ ਦਿਨ ਫਿਰ ਸੱਚ ਹੋਣੇ ਸਿੱਧ ਹੋ ਜਾਂਦੇ ਹਨ। ਫਿਰ ਚੰਗਾ ਬੋਲੀਏ ਤੇ ਸੋਹਣਾ ਬੋਲੀਏ। ਤੇ ਸੰਗਤ ਜੀ, ਪਹਿਲਾ ਸ਼ਬਦ ਸੀ ਕਿ ਚੜ੍ਹਦੀ ਕਲਾ ਵਾਲੇ ਸ਼ਬਦ, ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਉਸ ਤੋਂ ਬਾਅਦ ਸਾਧ ਸੰਗਤ ਜੀ, ਦੂਸਰਾ ਸ਼ਬਦ ਹੈ ਕਿ ਵਾਹਿਗੁਰੂ ਜੀ ਦਾ ਸ਼ੁਕਰ। ਅੱਗੋਂ ਜੋ ਵੀ ਚੀਜ਼ਾਂ ਵਾਹਿਗੁਰੂ ਜੀ ਨੇ ਸਾਨੂੰ ਦਿੱਤੀਆਂ ਹਨ, ਤੁਸੀਂ ਹਰ ਵੇਲੇ ਉਹਨਾਂ ਚੀਜ਼ਾਂ ਦੇ ਲਈ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਗੁਜ਼ਾਰ ਹੁੰਦੇ ਰਿਹਾ ਕਰੋ। ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ, ਹਰੇਕ ਚੀਜ਼ ਦੇ ਲਈ ਸ਼ੁਕਰਾਨਾ ਕਰੋ। ਰਾਤ ਨੂੰ ਸੌਣ ਲੱਗਿਆ ਸੰਗਤ ਜੀ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਜੇ ਕਿਤੇ ਮਨ ਦੇ ਵਿੱਚ ਇਹ ਗੱਲ ਆ ਜਾਵੇ ਕਿ ਮੇਰੇ ਕੋਲ ਆਹ ਚੀਜ਼ ਨਹੀਂ ਹੈ, ਉੱਥੇ ਨੈਗੇਟਿਵਿਟੀ ਮਨ ਦੇ ਵਿੱਚ ਨਹੀਂ ਆਉਣ ਦੇਣੀ ਚਾਹੀਦੀ। ਇਸ ਵਿਸ਼ੇ 'ਤੇ ਵੀ ਸੋਚਣਾ ਨਹੀਂ ਕਿ ਮੇਰੇ ਕੋਲ ਕਿਹੜੀ ਚੀਜ਼ ਹੈ ਜਾਂ ਕਿਹੜੀ ਨਹੀਂ, ਬਸ ਇਹ ਸੋਚਣਾ ਹੈ ਕਿ ਜਿਹੜੀਆਂ ਚੀਜ਼ਾਂ ਮੇਰੇ ਕੋਲ ਹਨ ਇਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਮੈਨੂੰ ਮਿਲੀਆਂ ਹਨ ਤੇ ਬਸ ਉਹਨਾਂ ਚੀਜ਼ਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੀ ਰਹਿਣਾ ਹੈ। ਸਾਡੇ ਮਨ 'ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋ ਜਾਵੇਗੀ। ਤਾਂ ਦੂਸਰਾ ਸ਼ਬਦ ਇਹ ਹੈ ਜੀ ਸ਼ੁਕਰਾਨਾ। ਸਵੇਰੇ ਉੱਠਦਿਆਂ ਸਾਰ, ਰਾਤ ਨੂੰ ਸੌਣ ਲੱਗਿਆਂ, ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਫਿਰਦਿਆਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਸਕਦੇ ਹਾਂ। ਜਿਹੜੇ ਬਿਲਕੁਲ ਪਾਠ ਪੂਜਾ ਨਹੀਂ ਕਰਦੇ, ਕੋਈ ਵੀ ਧਾਰਮਿਕ ਕੰਮ ਨਹੀਂ ਕਰਦੇ, ਜੇਕਰ ਉਹ ਵਾਹਿਗੁਰੂ ਜੀ ਦਾ ਸਿਰਫ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਣ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਉਹਨਾਂ ਉੱਤੇ ਕਿੰਨੀ ਕਿਰਪਾ ਹੋ ਜਾਵੇਗੀ। ਰੋਟੀ ਖਾਣ ਵੇਲੇ ਸ਼ੁਕਰਾਨਾ, ਪਾਣੀ ਪੀਣ ਵੇਲੇ ਸ਼ੁਕਰਾਨਾ, ਕਹਿਣ ਤੋਂ ਭਾਵ ਹੈ ਕਿ ਹਰ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਰਹੋ। ਅਸੀਂ ਜ਼ਿੰਦਗੀ ਸ਼ੁਕਰਾਨੇ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੈ, ਜੋ ਤੁਸੀਂ ਚਾਹੁੰਦੇ ਹੋ ਉਹ ਚੀਜ਼ ਖੁਦ ਹੀ ਤੁਹਾਡੇ ਵੱਲ ਖਿੱਚੀ ਚਲੀ ਆਵੇਗੀ। ਪਰ ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਦਾ ਸ਼ੁਕਰਾਨਾ ਨਹੀਂ ਕਰਦੇ, ਫਿਰ ਅਸੀਂ ਅਕਿਰਤਘਣ ਹੋ ਜਾਂਦੇ ਹਾਂ, ਤਾਂ ਇਹਦੇ ਨਾਲ ਸਾਡੇ 'ਤੇ ਬੜਾ ਮਾੜਾ ਪ੍ਰਭਾਵ ਪੈਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਬੇਸ਼ੁਕਰੇ ਬੰਦੇ ਨੂੰ ਕਦੇ ਵੀ ਢੋਈ ਨਹੀਂ ਮਿਲਦੀ, ਤੇ ਜੇਕਰ ਸ਼ੁਕਰਗੁਜ਼ਾਰ ਰਹਾਂਗੇ ਦੁਨਿਆਵੀ ਸੁੱਖ ਵੀ ਮਿਲਣਗੇ ਤੇ ਦਰਗਾਹੀ ਸੁੱਖ ਵੀ ਆਪਣੇ ਆਪ ਹੀ ਮਿਲ ਜਾਣਗੇ। ਇਹ ਦੋਵੇਂ ਹੀ ਸ਼ਬਦ ਬੋਲਣੇ ਕੋਈ ਔਖੇ ਨਹੀਂ ਹਨ। ਪਹਿਲਾਂ ਜਦੋਂ ਵੀ ਕੋਈ ਹਾਲ ਚਾਲ ਪੁੱਛਦਾ ਹੈ ਤਾਂ ਕਹੋ ਜੀ ਬੜੀ ਕਿਰਪਾ ਹੈ ਪਰਮਾਤਮਾ ਦੀ, ਚੜ੍ਹਦੀ ਕਲਾ ਦੇ ਵਿੱਚ ਹਾਂ। ਹਰ ਇੱਕ ਦੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਨਹੀਂ ਕਰਨਾ ਚਾਹੀਦਾ। ਵੈਸੇ ਵੀ ਸਿਆਣੇ ਬਜ਼ੁਰਗ ਸਮਝਾਉਂਦੇ ਹੀ ਹਨ ਕਿ ਕੁਝ ਗੱਲਾਂ ਹਰੇਕ ਦੇ ਨਾਲ ਕਰਨ ਲਈ ਨਹੀਂ ਬਣੀਆਂ। ਕਈ ਵਾਰ ਅਸੀਂ ਭਾਵਨਾ ਦੇ ਵਿੱਚ ਵਹਿ ਕੇ ਜਦੋਂ ਬਹੁਤ ਜ਼ਿਆਦਾ ਦੁਖੀ ਹੁੰਦੇ ਹਾਂ ਅਸੀਂ ਵੇਖ ਵੀ ਨਹੀਂ ਸਕਦੇ ਕਿ ਅਸੀਂ ਕਿੱਥੇ ਬੈਠੇ ਹਾਂ। ਅਸੀਂ ਬਿਨਾਂ ਸੋਚੇ ਆਪਣੇ ਮਨ ਦੀਆਂ ਸਾਰੀਆਂ ਗੱਲਾਂ ਦੂਜਿਆਂ ਦੇ ਨਾਲ ਕਰ ਬੈਠਦੇ ਹਾਂ, ਪਰ ਬਾਅਦ ਦੇ ਵਿੱਚ ਪਛਤਾਉਂਦੇ ਹਾਂ। ਬਾਅਦ ਦੇ ਵਿੱਚ ਪਛਤਾਉਣ ਨਾਲੋਂ ਚੰਗਾ ਹੈ ਤੁਸੀਂ ਹਮੇਸ਼ਾ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਕਿਉਂਕਿ ਕਿਸੇ ਨੂੰ ਦੁੱਖ ਦੱਸਿਆਂ ਤੁਹਾਡਾ ਦੁੱਖ ਘੱਟ ਨਹੀਂ ਜਾਣਾ। ਬਸ ਇੱਕ ਮਨ ਨੂੰ ਥੋੜ੍ਹੀ ਜਿਹੀ ਤਸੱਲੀ ਮਿਲ ਜਾਂਦੀ ਹੈ, ਤਾਂ ਇਹ ਤਸੱਲੀ ਅਸੀਂ ਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਕੋਲੋਂ ਵੀ ਲੈ ਸਕਦੇ ਹਾਂ। ਪਰਮਾਤਮਾ ਜੀ ਦੇ ਨਾਲ ਆਪਣੀ ਹਰ ਗੱਲ ਨੂੰ ਸਾਂਝਾ ਕਰੋ, ਉਹਨਾਂ ਤੋਂ ਬਿਨਾਂ ਸਾਡਾ ਕੋਈ ਵੀ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।